ਸੋ ਅੱਜ ਇੱਕ ਵਾਰ ਫਿਰ ਤੋਂ ਦਿੱਲੀ ਕੂਚ ਕਰਨ ਜਾ ਰਹੇ ਨੇ ਕਿਸਾਨ। ਸਵੇਰੇ 10 ਵਜੇ ਟਰੈਕਟਰ ਟਰਾਲੀਆਂ ਦੇ ਨਾਲ ਕੂਚ ਕਰਨਗੇ। ਦੱਸਦੇ ਕਿ ਸ਼ੰਭੂ, ਖਨੌਰੀ ਤੇ Dabbwali Border ਦੇ ਜ਼ਰੀਏ ਦਿੱਲੀ ਵੱਲ ਚਾਲੇ ਪਾਉਣਗੇ। ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਹਾਈਵੇ ਤੇ ਕਿਸਾਨਾਂ ਨੇ ਆਪਣੀ ਰਾਤ ਬਿਤਾਈ ਹੈ ਤੇ ਹੁਣ ਕਿਸਾਨ ਪੂਰੀ ਤਰ੍ਹਾਂ ਦੇ ਨਾਲ ਤਿਆਰ ਨੇ ਤੇ ਬਜਟ ਨੇ ਦਿੱਲੀ ਕੂਚ ਨੂੰ ਲੈ ਕੇ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ। ਦੱਸਦੇ ਕਿ ਸਵੇਰੇ 10 ਵਜੇ ਚਾਲੇ ਪਾਏ ਜਾਣਗੇ। ਟਰੈਕਟਰ ਟਰਾਲੀਆਂ ਤਿਆਰ ਬਰ ਤਿਆਰ ਨੇ ਤੇ ਇੱਥੇ ਹੁਣ ਕੂਚ ਕਰਨ ਦੀ ਤਿਆਰੀ ਹੈ। ਹਾਲਾਂਕਿ ਦੱਸ ਦਈਏ ਕਿ ਸ਼ੰਭੂ, ਖਨੌਰੀ ਤੇ Dabbwali Border ਦੇ ਜ਼ਰੀਏ ਦਿੱਲੀ ਵੱਲ ਉਹਨਾਂ ਵੱਲੋਂ ਚਾਲੇ ਪਾਏ ਜਾਣੇ ਹੈ, ਜਿੱਥੇ ਕਿ ਸਖਤ ਇੰਤਜ਼ਾਮ ਕੀਤੇ ਗਏ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਾਈਵੇ ਤੇ ਕਿਸਾਨਾਂ ਨੇ ਆਪਣੀ ਰਾਤ ਬਿਤਾਈ ਹੈ, ਲੇਕਿਨ ਜਿਸ ਕਦਰ ਇੰਤਜ਼ਾਮ ਕੀਤੇ ਗਏ ਨੇ ਉਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਕਿਸਾਨਾਂ ਨੂੰ ਰੋਕਣ ਲਈ ਹਰਿਆਣਾ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਅਲਰਟ ਹੈ। ਬੀਤੇ ਕਈ ਦਿਨਾਂ ਤੋਂ ਲਗਾਤਾਰ ਉਹਨਾਂ ਵੱਲੋਂ ਤਿਆਰੀ ਖਿੱਚੀ ਗਈ ਹੈ, ਜਿਸ ਕਦਰ ਭਾਰੀ ਬੈਰੀਕੇਟਿੰਗ ਕੀਤੀ ਗਈ ਹੈ, ਸੀਮੈਂਟ ਦੀਆਂ ਕੰਧਾਂ ਬਣਾਈਆਂ ਗਈਆਂ ਨੇ ਔਰ ਇੱਥੇ ਹਰਿਆਣਾ ਪੁਲਿਸ ਪੂਰੀ ਤਰ੍ਹਾਂ ਅਲਰਟ ਤੇ ਹੈ। ਨੀਮ ਫੌਜੀ ਦਸਤਿਆਂ ਦੀ ਤੈਨਾਤੀ ਵੀ ਕੀਤੀ ਗਈ ਹੈ। ਪੰਜਾਬ ਦੇ ਨਾਲ ਲੱਗਦੇ ਬਾਰਡਰ ਨੂੰ ਸੀਲ ਕੀਤਾ ਗਿਆ ਹੈ ਔਰ ਕਿਸ ਕਦਰ ਸੁਰੱਖਿਆ ਦੇ ਸਖਤ ਇੰਤਜ਼ਾਮ ਕੀਤੇ ਗਏ ਨੇ, ਉਹ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਬੀਤੇ ਕਈ ਦਿਨਾਂ ਤੋਂ ਦਿਖਾ ਹੀ ਰਹੇ ਹਾਂ। ਇੱਥੇ ਮੋਟੇ-ਮੋਟੇ ਕਿੱਲ, ਸੀਮੈਂਟ ਦੀਆਂ ਸਲੈਬਾਂ, ਕੰਡਿਆਲੀ ਤਾਰਾਂ ਦੇ ਨਾਲ ਬੈਰੀਕੇਟਿੰਗ ਕੀਤੀ ਗਈ ਹੈ। ਕਿਸਾਨਾਂ ਨੂੰ ਰੋਕਣ ਲਈ ਹਰਿਆਣਾ ਤੋਂ ਦਿੱਲੀ ਤੱਕ ਕਿਲੇਬੰਦੀ ਕਿਸ ਕਦਰ ਕੀਤੀ ਗਈ ਹੈ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੂਚ ਤੋਂ ਪਹਿਲਾਂ ਕਿਸਾਨ ਆਗੂਆਂ ਦੇ ਖਿਲਾਫ ਸਰਕਾਰ ਦਾ ਵੱਡਾ ਐਕਸ਼ਨ ਵੀ ਸਾਹਮਣੇ ਆਇਆ ਹੈ। ਦੱਸਦੀ ਕਿ ਇੱਥੇ ਸਰਵਣ ਪੰਧੇਰ, ਸੁਰਜੀਤ ਫੂਲ, ਰਮਨਦੀਪ ਮਾਨ, ਤੇਜਵੀਰ ਸਿੰਘ ਦੇ ਅਕਾਊਂਟਸ ਨੂੰ ਬੰਦ ਕਰਤਾ ਗਿਆ। ਸੋ ਇੱਥੇ ਐਕਸ਼ਨ ਲੈਂਦੀ ਵੀ ਸਰਕਾਰ ਨਜ਼ਰ ਆ ਰਹੀ ਹੈ। ਹਾਲਾਂਕਿ ਬੀਤੀ ਸ਼ਾਮ ਮੀਟਿੰਗ ਜ਼ਰੂਰ ਹੋਈ ਕੇਂਦਰੀ ਮੰਤਰੀ ਦੇ ਨਾਲ ਤਕਰੀਬਨ 5 ਘੰਟੇ ਤੋਂ ਉੱਪਰ, ਲੇਕਿਨ ਕੋਈ ਸਹਿਮਤੀ ਨਹੀਂ ਬਣੀ ਔਰ ਇੱਥੇ ਕਿਸਾਨ ਲਗਾਤਾਰ ਬਜਟ ਸਨ ਦਿੱਲੀ ਕੂਚ ਨੂੰ ਲੈ ਕੇ। ਔਰ ਇਹ ਤਸਵੀਰਾਂ ਨੇ ਵੱਖ-ਵੱਖ ਬਾਰਡਰਸ ਦੀਆਂ, Shambhu border, Tikri border, Singhu border, ਜਿੱਥੇ ਕਿ ਸਖਤ ਇੰਤਜ਼ਾਮ ਕੀਤੇ ਗਏ ਨੇ ਔਰ ਸਖਤ ਪਹਿਰਾ ਜਿਹੜਾ ਹੈ ਨਜ਼ਰ ਆ ਰਿਹਾ। ਨੀਮ ਫੌਜੀ ਦਸਤਿਆਂ ਦੀ ਤੈਨਾਤੀ ਕੀਤੀ ਗਈ ਹੈ ਔਰ ਜਿਸ ਕਦਰ ਇੱਥੇ ਬੈਰੀਕੇਟਿੰਗ ਕੀਤੀ ਗਈ ਹੈ, ਉਹ ਤਸਵੀਰਾਂ ਵੀ ਤੁਹਾਨੂੰ ਅਸੀਂ ਲਗਾਤਾਰ ਵਿਖਾ ਰਹੇ, ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਪਣੀ ਤਿਆਰੀ ਵੀ ਤੇ ਕਈ ਦਿਨਾਂ ਤੋਂ ਹੀ ਕੀਤੀ ਜਾ ਰਹੀ ਸੀ, ਜਿੱਥੇ ਸੜਕਾਂ ਤੇ ਕਿੱਲ ਲਗਾਏ ਗਏ ਨੇ, ਸੀਮੈਂਟ ਦੀਆਂ ਸਲੈਬਸ ਰੱਖ ਦਿੱਤੀਆਂ ਗਈਆਂ ਨੇ, ਕਈ ਕਈ ਫੁੱਟ ਡੂੰਘੇ ਟੋਏ ਪੁੱਟ ਦਿੱਤੇ ਗਏ ਨੇ। ਉੱਥੇ ਹੀ ਨੀਮ ਫੌਜੀ ਦਸਤਿਆਂ ਦੀ ਤੈਨਾਤੀ ਕੀਤੀ ਗਈ ਹੈ। ਜਿਹੜੀ ਭਾਰੀ ਆਵਾਜਾਈ ਹੈ ਗੱਡੀਆਂ ਨੇ, ਉਸ ਦੀ ਆਵਾਜਾਈ ਤਾਂ ਪਹਿਲਾਂ ਹੀ ਰੋਕ ਦਿੱਤੀ ਗਈ ਸੀ। ਕਈ ਥਾਵਾਂ ਤੇ ਧਾਰਾ 144 ਵੀ ਲਾਗੂ ਕਰਤੀ ਗਈ। ਸੋ Singhu Border, ਟਿਕਰੀ ਬਾਰਡਰ, ਇਹ Shambhu Border ਦੀਆਂ ਤਸਵੀਰਾਂ ਔਰ ਦਿੱਲੀ ਤੱਕ ਇਸੇ ਤਰ੍ਹਾਂ ਦੇ ਨਾਲ ਕਿਲੇਬੰਦੀ ਔਰ ਯਕੀਨਨ ਇਹ ਉਸ ਵੇਲੇ ਨੂੰ ਚੇਤਾ ਕਰਾਉਂਦਾ ਹੈ ਜਦੋਂ ਕਿ ਤਿੰਨੇ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਨੇ ਕੂਚ ਕੀਤਾ ਸੀ। ਸੋ ਮੀਟਿੰਗ ਜਿਹੜੀ ਹੋਈ ਹੈ ਬੀਤੀ ਸ਼ਾਮ, ਉਹ ਬੇਸਿੱਟਾ ਰਹੀ ਹੈ। ਤਕਰੀਬਨ 5 ਘੰਟੇ ਤੋਂ ਉੱਪਰ ਇਹ ਮੀਟਿੰਗ ਰਹੀ ਹੈ। ਸੋ ਅੱਜ ਦਿੱਲੀ ਤੱਕ ਕੂਚ ਹੁਣ ਕਰਨਾ ਹੈ ਕਿਸਾਨਾਂ ਨੇ, ਇਹ ਸਾਫ਼ ਹੈ। ਉੱਥੇ ਹੀ ਅਲਰਟ ਤੇ ਪੁਲਿਸ ਹੈ ਤੇ ਬਾਰਡਰਸ ਨੂੰ ਕਿਸ ਕਦਰ ਸੀਲ ਕੀਤਾ ਗਿਆ ਔਰ ਰਾਤੋਂ ਰਾਤ ਨਹੀਂ ਹੋਇਆ, ਬੀਤੇ ਕਈ ਦਿਨਾਂ ਤੋਂ ਤਿਆਰੀ ਭਾਵੇਂ ਉਹ ਹਰਿਆਣਾ ਪੁਲਿਸ ਦੀ ਸੀ, ਉਹ ਨਜ਼ਰ ਆ ਰਹੀ ਸੀਗੀ। ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਵੀ ਇਸੇ ਤਰ੍ਹਾਂ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ।
केंद्र सरकार के ऊपर से कोई इस तरह का ठोस प्रस्ताव ना रखा गया ना लाया गया, तो उनकी वार्ता से सब यही लगता था कि अधिक समय मीटिंग में निकल जाए और वो कम से हमें यही नजर आया वो समय बिताना चाहते हैं। हकीकत में उनके ऊपर कोई ठोस प्रस्ताव नहीं था। तो फिर वार्ता समाप्त हुई। फिर भी हमने अपने फोरमों में सबको कन्वे किया है, लेकिन किसी की भी इसके ऊपर सहमति बनती नज़र नहीं आ रही है। तो तब हमने मजबूरन 10 बजे दिल्ली की ओर, बॉर्डरों की ओर कूच करने का निर्णय लिया कि हमें आगे बढ़ना चाहिए। तो हम पूरे देश के किसान और खेत मजदूर से आह्वान करते हैं, देखिए अब सरकार की मर्जी है, सरकार के पाले में गेंद है। आप पूरे देश से हमारा आह्वान है दिल्ली की ओर बढ़िए। आगे केंद्र की मर्जी क्या करती है क्या नहीं करती, उनकी मर्जी है। हम सब पंजाब और हरियाणा के युवाओं से, किसानों से, मजदूरों से भी हम अपनी ओर से पीसफुली शांति बना के रखेंगे। अगर इस मोर्चे में शांति पीसफुली आंदोलन चला सके तो ये आंदोलन कामयाब होगा। हम अपने ओर से कोई सरकार से टकराव नहीं पैदा करेंगे।
ਕਿਹਾ ਜਾ ਰਿਹਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਆਪਣੀ ਗੱਲ ਰੱਖਣਾ ਚਾਹੁੰਦੇ ਹਾਂ, ਅਸੀਂ ਕੋਈ ਟਕਰਾਅ ਦੀ ਸਥਿਤੀ ਨਹੀਂ ਚਾਹੁੰਦੇ, ਸਿਰਫ ਆਪਣੀਆਂ ਮੰਗਾਂ ਸਰਕਾਰ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਸੋ ਕਿਸਾਨਾਂ ਤੇ ਕੇਂਦਰ ਸਰਕਾਰ ਵਿਚਾਲੇ ਹਾਲਾਂਕਿ ਬੀਤੇ ਸ਼ਾਮ ਮੀਟਿੰਗ ਵੀ ਹੋਈ। ਇਸ ਮੀਟਿੰਗ ਤੇ ਸਭ ਦੀਆਂ ਨਜ਼ਰਾਂ ਜ਼ਰੂਰ ਟਿਕੀਆਂ ਹੋਈਆਂ ਸਨ ਔਰ 5 ਘੰਟੇ ਤੋਂ ਉੱਪਰ ਤੱਕ ਇਹ ਮੀਟਿੰਗ ਚੱਲੀ, ਲੇਕਿਨ ਇੱਥੇ ਕੋਈ ਸਹਿਮਤੀ ਨਹੀਂ ਬਣ ਪਾਈ ਹੈ। ਮੀਟਿੰਗ ਤੋਂ ਬਾਅਦ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਨੂੰ ਉਮੀਦ ਹੈ ਕਿ ਅਸੀਂ ਮਸਲੇ ਦਾ ਹੱਲ ਜ਼ਰੂਰ ਕੱਢਾਂਗੇ। ਸੋ ਇੱਥੇ ਕੇਂਦਰੀ ਮੰਤਰੀ ਤਿੰਨ ਪਹੁੰਚੇ ਹੋਏ ਸਨ, ਉੱਥੇ ਹੀ ਸੂਬਾ ਸਰਕਾਰ ਦੇ ਵੀ ਮੰਤਰੀ ਮੌਜੂਦ ਸਨ। ਜਿਸ ਤਰ੍ਹਾਂ ਦੇ ਨਾਲ ਇਹ ਮੀਟਿੰਗ ਹੋਈ, ਕਿਸਾਨ ਆਗੂ ਪਹੁੰਚੇ ਹੋਏ ਸਨ, ਚਰਚਾ ਜਿਹੜੀ ਚੱਲੀ 5 ਘੰਟੇ ਤੋਂ ਉੱਪਰ, ਲੇਕਿਨ ਕੋਈ ਸਹਿਮਤੀ ਨਹੀਂ ਬਣ ਪਾਈ ਹੈ। ਕੁਝ ਮੁੱਦਿਆਂ ਤੇ ਸਥਾਈ ਹੱਲ ਲਈ ਕਮੇਟੀ ਦੀ ਲੋੜ ਤੇ ਜ਼ੋਰ ਦਿੱਤਾ ਗਿਆ। ਹਰ ਸਮੱਸਿਆ ਦਾ ਹੱਲ ਗੱਲਬਾਤ ਦੇ ਜ਼ਰੀਏ ਹੁੰਦਾ ਹੈ, ਉਹਨਾਂ ਵੱਲੋਂ ਕਿਹਾ ਗਿਆ। ਸਾਡੇ ਵੱਲੋਂ ਗੱਲਬਾਤ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਨੇ, ਅਰਜੁਨ ਮੁੰਡਾ ਦਾ ਬਿਆਨ ਜੋ ਸਾਹਮਣੇ ਆਇਆ ਇਸ ਮੀਟਿੰਗ ਤੋਂ ਬਾਅਦ। ਮੀਟਿੰਗ ਤੋਂ ਬਾਅਦ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਡੀਆਂ ਮੰਗਾਂ ਪ੍ਰਤੀ ਕੇਂਦਰ ਸਰਕਾਰ ਸੰਜੀਦਾ ਹੀ ਨਜ਼ਰ ਨਹੀਂ ਆ ਰਹੀ ਹੈ। ਸੋ ਇਹ ਕਿਸਾਨ ਆਗੂਆਂ ਦਾ ਜਿਹੜਾ ਬਿਆਨ ਹੈ, ਐਮਐਸਪੀ ਤੇ ਕਰਜ਼ਾ ਮੁਆਫੀ ਤੇ ਸਰਕਾਰ ਕੁਝ ਵੀ ਕਰਨ ਨੂੰ ਤਿਆਰ ਨਹੀਂ, ਦਿੱਲੀ ਵੱਲ ਕੂਚ ਕਰਨਾ ਸਾਡੀ ਮਜਬੂਰੀ ਹੈ। ਜਗਜੀਤ ਡੱਲੇਵਾਲ ਨੇ ਇਸ ਮੀਟਿੰਗ ਤੋਂ ਬਾਅਦ ਇਹ ਸਾਫ਼ ਕੀਤਾ, ਜਿਸ ਤੋਂ ਬਾਅਦ ਅੱਜ ਕਿਸਾਨ ਦਿੱਲੀ ਕੂਚ ਕਰ ਰਹੇ ਨੇ। ਸੋ ਜਿਸ ਤਰ੍ਹਾਂ ਦੇ ਨਾਲ ਤਸਵੀਰਾਂ ਬੀਤੀ ਸ਼ਾਮ ਮੀਟਿੰਗ ਤੋਂ ਬਾਅਦ ਸਾਹਮਣੇ ਆਈਆਂ, ਹਾਲਾਂਕਿ ਜੋ ਕੇਂਦਰ ਦੇ ਮੰਤਰੀ ਸਨ ਅਰਜੁਨ ਮੁੰਡਾ, ਉਹਨਾਂ ਨੇ ਕਿਹਾ ਕਿ ਗੱਲਬਾਤ ਦੇ ਜ਼ਰੀਏ ਹੀ ਮਸਲੇ ਦਾ ਹੱਲ ਨਿਕਲ ਸਕਦਾ ਹੈ। ਕੁਝ ਮੁੱਦਿਆਂ ਤੇ ਸਹਿਮਤੀ ਬਣੀ ਹੈ, ਕੁਝ ਤੇ ਨਹੀਂ, ਜਿਸ ਦੇ ਲਈ ਕਮੇਟੀ ਦੀ ਲੋੜ ਹੈ। ਉਹ ਤੇ ਕਿਸਾਨ ਆਗੂਆਂ ਦਾ ਸਾਫ਼ ਸਰਕਾਰ ਤੇ ਇਲਜ਼ਾਮ ਕਿ ਸਰਕਾਰ ਤਾਂ ਉਹਨਾਂ ਦੀਆਂ ਮੰਗਾਂ ਪ੍ਰਤੀ ਸੰਜੀਦਾ ਹੀ ਨਜ਼ਰ ਨਹੀਂ ਆ ਰਹੀ ਹੈ, ਜਿਸ ਦੇ ਚਲਦਿਆਂ ਦਿੱਲੀ ਕੂਚ ਕਰਨਾ ਉਹਨਾਂ ਦੀ ਇਸ ਵੇਲੇ ਦੀ ਮਜਬੂਰੀ ਹੈ।
ऐसे सभी विषयों पर चर्चा किया। अधिकांश ऐसे विषय पर जहां हम सहमति तक पहुंचे, लेकिन कुछ इस तरह के विषय जिन विषयों को लेकर के हमने ये कहा था कि इसके बहुत सारे ऐसे जुड़े हुए मामले हैं जिस पर हमें एक अस्थायी समाधान के लिए एक कमेटी बनाने की आवश्यकता है और उसमें हम अपनी सारी बातों को रखें और उसका अस्थायी समाधान ढूंढें। अभी भी हम मानते हैं कि किसी भी समस्या का समाधान बातचीत के जरिए हो सकता है। हम खुले मन से तैयार हैं और आशान्वित है कि आगे बातचीत में हम इसका समाधान निकालने में हम मानते हैं कि किसान संगठन और ऐसे प्रतिनिधि इसका समाधान मिल करके ढूंढने में यह कोशिश करेंगे कि इस देश के समस्त किसानों के, जो देश भर के किसान हैं, उनके और जन सामान्य के हितों की रक्षा हो। यह हमारा उद्देश्य है और इस सिलसिले में हम अभी भी आशान्वित है कि किसान संगठन बातचीत करें। जितने भी विषय लाए गए थे उस पर अधिकांश में सहमति बनी थी, लेकिन सहमति के आधार पर हम आगे बढ़े। ये किसान संगठनों के साथ मिल करके जो हमने सूत्र दिया कि कुछ बिंदु पर समिति बना करके इसका समाधान निकालना चाहते हैं। अभी भी हम आशान्वित हैं, अभी भी हम welcome करते हैं बातचीत करने के।
मीटिंग बहुत लंबी चली, बहुत चर्चा हुई, एक एक मांग के ऊपर चर्चा हुई है। ये पहली बात मैं क्लियर करना चाह रहा हूँ कि ये मांगे नहीं थी, ये सरकार की हमारे साथ अलग अलग समय पे की हुई कमिटमेंट्स थी और उनके ऊपर भी सरकार की जो सहमति बनाने की बजाय सरकार अगर ऐसा करती है कि इसको भी ऊपर भी कमेटी बनाएंगे, उस कमेटियों पहले भी एमएसपी के गारंटी के कानून के लिए तो कंज्यूमर अफेयर कमेटी के चेयरमैन थे जब हमारे आज के मौजूदा प्रधानमंत्री जी, तो उन्हीं की कमेटी की रिपोर्ट है कि एमएसपी की गारंटी का कानून देने की जरूरत है किसानों को, दे सरकार। और उसके अलावा डॉक्टर स्वामीनाथन की रिपोर्ट तो वो तो बहुत लंबी चौड़ी चर्चा के बाद बनी हुई है, <coughs> उसको लागू करना है। कर्ज मुक्ति की जब बात आती है, देश के किसान की कर्ज मुक्ति के ऊपर सरकार सीरियस नहीं है, लेकिन दूसरे ਪਾਸੇ ਕਾਰਪੋਰੇਟ ਦਾ 14 14.5 ਲੱਖ ਕਰੋੜ ਰੁਪਇਆ ਸਰਕਾਰ ਨੇ ਮਾਫ ਕੀਤਾ। ਅਗਰ ਇਹ ਕੀਤਾ ਹੈ ਤਾਂ ਫਿਰ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਦੀ ਸੀਰੀਅਸਨੈਸ ਕਿਸਾਨਾਂ ਪ੍ਰਤੀ ਨਹੀਂ ਹੈ। ਦੇਖੋ, ਅੱਗੇ ਵਧਾਂਗੇ 10 ਵਜੇ।
सरकार के पास कोई प्रस्ताव है भी नहीं, ठीक है, वो सिर्फ केवल और केवल समय निकालना चाहती है। हम लोगों ने पूरी कोशिश की है भी मंत्रियों से हम बातचीत लंबी करें और कोई ना कोई हमारे पक्ष में निर्णय आए, पर हमें कुछ ऐसा लगा नहीं मीटिंग में। मुझे लगता कोई बात पे ऐसी बात हुई नहीं। अगर कुछ मिल जाता तो फिर हमारा निर्णय शायद और। देखो, ਗੱਲਬਾਤ तो जब भी सरकार बुलाएगी हम जाएंगे। अब कुछ मीटिंग में वो दे या ना दे उनकी मर्जी है।
ਸੋ ਇੱਥੇ ਜਿਸ ਤਰ੍ਹਾਂ ਦੇ ਨਾਲ ਕਿਸਾਨ ਆਗੂਆਂ ਦਾ ਕਹਿਣਾ ਕਿ ਕੋਈ ਸਹਿਮਤੀ ਬਣ ਹੀ ਨਹੀਂ ਪਾਈ ਹੈ, ਸਰਕਾਰ ਸੰਜੀਦਾ ਹੀ ਨਹੀਂ ਹੈ, ਇਹ ਕਿਸਾਨ ਆਗੂਆਂ ਦਾ ਇਲਜ਼ਾਮ ਹੈ। ਲੇਕਿਨ ਹਜੇ ਕਿਸਾਨ ਜਿਹੜੇ ਨੇ, ਜੋ ਮੰਤਰੀ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਗੱਲਬਾਤ ਦੇ ਜ਼ਰੀਏ ਹੀ ਕਿਸੇ ਵੀ ਮਸਲੇ ਦਾ ਹੱਲ ਨਿਕਲ ਸਕਦਾ ਹੈ। ਇਸ ਤਰ੍ਹਾਂ ਦੇ ਨਾਲ ਜਿਹੜੇ ਪ੍ਰਦਰਸ਼ਨ ਹੋਣੇ ਨੇ, ਉਸ ਨਾਲ ਕੋਈ ਹੱਲ ਨਹੀਂ ਨਿਕਲਣਾ। ਲੇਕਿਨ ਇੱਕ ਗੱਲ ਜ਼ਰੂਰ ਸਾਫ਼ ਹੈ, ਜੇ ਸਰਕਾਰ ਨੇ ਮੀਟਿੰਗ ਸੱਦਣੀ ਹੀ ਸੀ ਤਾਂ ਕੁਝ ਦਿਨ ਪਹਿਲਾਂ ਵੀ ਸੱਦੀ ਜਾ ਸਕਦੀ ਸੀ। ਐਨ ਜਦੋਂ ਕਿ ਅੱਜ ਦਿੱਲੀ ਕੂਚ ਕਿਸਾਨਾਂ ਨੇ ਕਰਨਾ ਹੈ ਤੇ ਉਦੋਂ ਹੁਣ ਸਰਕਾਰ ਇੱਕ ਦਿਨ ਪਹਿਲਾਂ ਇਹ ਮੀਟਿੰਗ ਸੱਦ ਰਹੀ ਹੈ, ਇਸ ਨੂੰ ਲੈ ਕੇ ਵੀ ਸਵਾਲ ਲਗਾਤਾਰ ਉੱਠੇ ਨੇ। ਲੇਕਿਨ ਹੁਣ ਇੱਕ ਗੱਲ ਸਾਫ਼ ਹੈ ਕਿ ਅੱਜ 10 ਵਜੇ ਦਿੱਲੀ ਕੂਚ ਕਰਨਾ ਹੈ ਕਿਸਾਨਾਂ ਨੇ। ਹਾਲਾਂਕਿ ਐਕਸ਼ਨ ਵੀ ਸਰਕਾਰ ਕੇਂਦਰ ਲੈਂਦੀ ਨਜ਼ਰ ਆਈ ਹੈ, ਕਈਆਂ ਦੇ ਜਿਹੜੇ ਨੇ ਬੈਂਕ ਅਕਾਊਂਟਸ ਸੀਲ ਕਰ ਦਿੱਤੇ ਗਏ ਨੇ। ਉੱਥੇ ਹੀ ਜੋ ਇੰਤਜ਼ਾਮ ਕੀਤੇ ਗਏ ਨੇ, ਇਹ ਵੀ ਕਿਸਾਨਾਂ ਆਗੂਆਂ ਵੱਲੋਂ ਆਪਣਾ ਜ਼ਾਹਿਰ ਕੀਤਾ ਗਿਆ ਕਿ ਇੱਕ ਪਾਸੇ ਤਾਂ ਸਰਕਾਰ ਗੱਲਬਾਤ ਦਾ ਸੱਦਾ ਦੇ ਰਹੀ ਹੈ ਤਾਂ ਦੂਜੇ ਪਾਸੇ ਜਿਸ ਕਦਰ ਬੈਰੀਕੇਟਿੰਗ ਕੀਤੀ ਗਈ, ਜਿਸ ਕਦਰ ਇੱਥੇ ਇੰਤਜ਼ਾਮ ਕੀਤੇ ਗਏ ਉਹਨਾਂ ਨੂੰ ਰੋਕਣ ਦੇ ਲਈ, ਉਸ ਨੂੰ ਲੈ ਕੇ ਵੀ ਸਵਾਲ ਉੱਠੇ ਨੇ। ਸੋ ਸਾਡੇ ਨਾਲ ਸਾਡੇ ਸਹਿਯੋਗੀ ਗੁਰਦਰਸ਼ਨ ਸੰਗਰੂਰ ਤੋਂ ਜਿੱਥੇ ਜੁੜ ਚੁੱਕੇ ਨੇ, ਜਸਪ੍ਰੀਤ Shambhu Border ਤੋਂ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਜਸਪ੍ਰੀਤ ਕੋਲ ਚੱਲਦੇ ਹਾਂ। ਜਸਪ੍ਰੀਤ, ਕੀ ਕੁਝ ਤਸਵੀਰ ਅੱਜ ਦੀ ਨਜ਼ਰ ਆ ਰਹੀ ਹੈ, ਕਿਉਂਕਿ 10 ਵਜੇ ਕਿਸਾਨਾਂ ਨੇ ਕੂਚ ਕਰਨਾ ਹੈ?
ਤਿਆਰੀਆਂ ਹੋਰ ਵੱਧ ਚੁੱਕੀਆਂ ਨੇ ਹਰਿਆਣਾ ਦੀਆਂ ਤੇ ਗੱਲ ਕੀਤੀ ਜਾਵੇ ਤਾਂ ਹਜੇ ਫਿਲਹਾਲ ਜਿਹੜੀ ਜ਼ਿਆਦਾ ਧੁੰਦ ਕਰਕੇ ਮਾਹੌਲ ਥੋੜਾ ਸ਼ਾਂਤ ਹੈਗਾ। ਇੱਕ ਤਸਵੀਰਾਂ ਦਿਖਾਉਂਦੇ ਕਿ ਇੱਥੇ ਕੱਲ ਰਾਤ ਨਾਰੇ ਲਿਖੇ ਗਏ ਸੀ ਆ ਕੰਧ ਦੇ ਉੱਤੇ, ਪਰ ਇਹ ਨਾਰਿਆਂ ਨੂੰ ਜਿਹੜਾ ਆ ਹੁਣ ਸਪਰੇਅ ਨਾਲ ਮਿਟਾ ਦਿੱਤਾ ਗਿਆ ਆ। ਰਾਤ ਜਿਹੜਾ ਆ ਹਰਿਆਣਾ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਆ ਤੇ ਇਸ ਦੇ ਨਾਲ ਇਹ ਪਹਿਲਾ ਬੈਰੀਕੇਡ ਆ, ਪਹਿਲੇ ਬੈਰੀਕੇਡ ਦੇ ਅੰਦਰ ਹੀ ਜਿਹੜਾ ਆ ਹੁਣ ਨੀਮ ਦਸਤੇ ਤਾਇਨਾਤ ਕੀਤੇ ਗਏ ਨੇ। ਹੱਥ 'ਚ ਤੁਸੀਂ ਦੇਖ ਸਕਦੇ ਹੋ ਕਿ ਸੋਟੀਆਂ ਉਹਨਾਂ ਦੇ ਫੜੀਆਂ ਹੋਈਆਂ, ਪੂਰੀ ਤਰ੍ਹਾਂ ਲੈਸ ਨੇ ਉਹ ਆਪਣੀ ਵਰਦੀ ਦੇ ਨਾਲ, ਤੇ ਇਹਨਾਂ ਵੱਲੋਂ ਜਿਹੜਾ ਪਹਿਲਾਂ ਉਹਨਾਂ ਨੂੰ ਰੋਕਿਆ ਜਾਵੇਗਾ। ਪਹਿਲੀ ਹਰਡਲ ਹੈਗੀ ਆ, ਉਸ ਤੋਂ ਬਾਅਦ ਅਗਲੀਆਂ ਹਰਡਲਸ ਸ਼ੁਰੂ ਹੋਣਗੀਆਂ, ਫਿਰ ਇੱਕ ਜਿਹੜੀ ਆ ਕੰਡਿਆਲੀ ਤਾਰ ਹੈ ਤੇ ਫਿਰ ਜ਼ਮੀਨ ਦੇ ਉੱਤੇ ਕਿੱਲੀਆਂ ਜਿਹੜੀਆਂ ਲਾਈਆਂ ਗਈਆਂ ਨੇ ਤੇ ਉਸ ਤੋਂ ਬਾਅਦ ਅੱਗੇ ਇੱਕ ਇੱਕ ਕਰਕੇ ਹਰਡਲਸ ਜਿਹੜੀਆਂ ਉਹ ਪੈਦਾ ਹੋਣਗੀਆਂ। ਤੇ ਬਦਲਾਵ ਜਿਹੜਾ ਥੋੜਾ ਕਰ ਦਿੱਤਾ ਗਿਆ ਹੈ, ਪਹਿਲਾਂ ਇੱਥੇ ਕੱਲ ਖਾਲੀ ਰੱਖਿਆ ਗਿਆ ਸੀ, ਪਰ ਹੁਣ ਇਸ ਨੂੰ ਵੀ ਸੀਲ ਕਰਕੇ ਇੱਥੇ ਜਿਹੜਾ ਆ ਦਸਤਾ ਤਿਆਰ ਜਿਹੜਾ ਆ ਖੜਾ ਦਿੱਤਾ ਗਿਆ ਤੇ ਵੇਟ ਇੰਤਜ਼ਾਰ ਹੈ ਕਿ ਕਦ ਜਿਹੜਾ ਆ ਕਿਸਾਨ ਇੱਥੇ ਪਹੁੰਚਦੇ।
ਜੀ
ਹਾਲਾਂਕਿ 10 ਵਜੇ ਦਾ ਸਮਾਂ ਰੱਖਿਆ ਗਿਆ ਹੈ, ਪਰ ਇੱਥੋਂ ਜੇ ਗੱਲ ਕੀਤੀ ਜਾਵੇ ਕਰੀਬਨ 15 ਕਿਲੋਮੀਟਰ ਪਿੱਛੇ ਹੀ ਜਿਹੜੇ ਨੇ ਕਿਸਾਨ ਜਿਹੜੇ ਉਹ ਪਹੁੰਚਦੇ ਨਜ਼ਰ ਆਏ। ਉੱਥੇ ਅਜੇ ਖੜੇ ਨੇ ਉਹ, ਉੱਥੇ ਇਹ ਕਿਹਾ ਜਾ ਰਿਹਾ ਕਿ ਪੰਧੇਰ ਹੋਣੀ ਜਿਹੜੇ ਨੇ ਉਹ ਸੰਬੋਧਨ ਕਰਨਗੇ ਉਹਨਾਂ ਨੂੰ ਤੇ ਉਸ ਤੋਂ ਬਾਅਦ ਗੱਲਬਾਤ ਹੋਵੇਗੀ ਤੇ ਫਿਰ ਉੱਥੋਂ ਮੂਵ ਕੀਤਾ ਜਾਵੇਗਾ। ਹਾਲਾਂਕਿ ਡੱਲੇਵਾਲ ਹੁਣ ਨੇ 10 ਵਜੇ ਚੱਲਣ ਦੀ ਗੱਲ ਆਖੀ ਹੈ, ਪਰ ਇਸ ਤੋਂ ਪਹਿਲਾਂ ਜਿਹੜਾ ਆ ਇੱਥੇ ਮਾਹੌਲ ਦੇ ਪੂਰੀ ਤਰ੍ਹਾਂ ਜਿਹੜਾ ਗਰਮ ਹੁੰਦਾ ਨਜ਼ਰ ਆ ਰਿਹਾ ਤੇ ਬੈਕਅਪ ਜਿਹੜਾ ਆ ਇਹਨਾਂ ਨੇ ਹੋਰ ਇੱਥੋਂ ਹੁਣ ਥੋੜੀ ਦੇਰ ਪਹਿਲਾਂ ਕਾਲ ਦਿੱਤੀ ਗਈ ਹੈ, ਬੈਕਅਪ ਫੋਰਸ ਹੋਰ ਬੁਲਾਈ ਗਈ ਹੈ, ਕਿਉਂਕਿ ਇਹਨਾਂ ਨੂੰ ਪਤਾ ਕਿ ਇੱਕ ਪਹਿਲੀ ਜੇ ਹਡਲ ਉਹ ਤੋੜਨ 'ਚ ਕਾਮਯਾਬ ਹੋ ਜਾਂਦੇ ਨੇ ਤਾਂ ਲਗਾਤਾਰ ਹਡਲਸ ਜਿਹੜੀਆਂ ਉਹ ਟੁੱਟਦੀਆਂ ਜਾਣਗੀਆਂ, ਲਗਾਤਾਰ ਜਿੰਨੀਆਂ ਵੀ ਹਡਲਸ ਨੇ ਉਹਨਾਂ ਨੂੰ ਪਾਰ ਕੀਤਾ ਜਾ ਸਕਦਾ ਹੈ।
ਜੀ
ਸੋ ਇਹਨਾਂ ਨੂੰ ਬਚਾਉਣ ਦੇ ਲਈ ਇਹ ਕੋਸ਼ਿਸ਼ਾਂ ਦੇ ਮੱਦੇਨਜ਼ਰ ਜਿਹੜਾ ਆ ਇੱਥੇ ਹਰਿਆਣਾ ਵੱਲੋਂ ਤਿਆਰੀਆਂ ਥੋੜੀ ਦੇਰ ਪਹਿਲਾਂ ਵੀ ਜਿਹੜਾ ਆ ਇੱਕ ਵਾਰ ਵਾਟਰ ਕੈਨਨ ਚਲਾ ਕੇ ਦੇਖੀ ਗਈ ਸੀ, ਪਰ ਇੱਥੇ ਧੁੰਦ ਬਹੁਤ ਜ਼ਿਆਦਾ ਹੋਣ ਕਰਕੇ ਥੋੜੀ ਜੀ ਸ਼ਾਂਤੀ ਨਜ਼ਰ ਆ ਰਹੀ ਆ, ਪਰ ਇਹ ਕਹਿ ਸਕਦੇ ਹਾਂ ਕਿ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ।
ਬਿਲਕੁਲ
ਅਕਸਰ ਕਹਿੰਦੇ ਨੇ ਕਿ ਤੂਫਾਨ ਤੋਂ ਬਾਅਦ ਦੀ ਸ਼ਾਂਤੀ ਜਾਂ ਪਹਿਲਾਂ ਦੀ ਹੈ, ਪਹਿਲਾਂ ਵਾਲੀ ਸ਼ਾਂਤੀ ਹੈ, ਪਰ ਇਸ ਤੋਂ ਬਾਅਦ ਐਕਸ਼ਨ ਲਈ ਤਿਆਰ ਖੜੀ ਹੈ ਫੋਰਸਸ, ਤੁਸੀਂ ਦੇਖ ਸਕਦੇ ਹੋ। ਤੇ ਜਦ ਵੀ ਉਹ ਇਸ ਬੈਰੀਕੇਡ ਇਸ ਪਹਿਲੀ ਕੰਧ ਵੱਲ।
ਬਿਲਕੁਲ, ਫੋਰਸਸ ਐਕਸ਼ਨ ਲਈ ਤਿਆਰ ਨੇ। ਹਾਲਾਂਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਰੋਕਣ 'ਚ ਕਾਮਯਾਬ ਹੁੰਦੇ ਨੇ, ਇਹ ਦੇਖਣਾ ਬੜਾ ਅਹਿਮ ਰਹੇਗਾ। ਗੁਰਦਰਸ਼ਨ ਕੋਲ ਚਲਦੇ ਹਾਂ। ਗੁਰਦਰਸ਼ਨ, ਕੀ ਕੁਝ ਫਿਲਹਾਲ ਇੱਥੇ ਮਾਹੌਲ, ਕੀ ਕੁਝ ਜਿਹੜਾ ਕਿਸਾਨ ਆਗੂ ਉਹ ਕਹਿ ਰਹੇ ਨਜ਼ਰ ਆ ਰਹੇ ਨੇ?
ਬਿਲਕੁਲ ਰਾਜ, ਜੇ ਗੱਲ ਕੀਤੀ ਜਾਵੇ, ਅਸੀਂ ਰਾਤ ਦੀਆਂ ਵੀ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਸੀ, ਕਿਉਂਕਿ ਕਿਸਾਨ ਨੇ ਜਿਹੜੇ ਪੂਰੇ ਜੋਸ਼ ਦੇ ਵਿੱਚ ਨੇ। ਭਾਵੇਂ ਮੀਟਿੰਗ ਕੇਂਦਰ ਸਰਕਾਰ ਵੱਲੋਂ 5 ਘੰਟੇ ਚੱਲੀ ਆ, ਪਰ ਉਹ ਗੱਲ ਹੋਈ ਆ ਕਿ ਨੱਕ ਤੋਂ ਚੌਕੇ ਬੁੱਲਾਂ ਤੱਕ ਆਉਣ ਤੇ ਹੀ ਮੀਟਿੰਗ ਕੀਤੀ ਗਈ ਆ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਮੀਟਿੰਗ ਕਰਨੀ ਸੀ ਤਾਂ ਪਹਿਲਾਂ ਕਿਉਂ ਨਹੀਂ ਕੀਤੀ ਗਈ?
ਜੀ
ਹੁਣ ਸਾਡੀਆਂ ਜਿਹੜੀਆਂ ਤਿਆਰੀਆਂ ਨੇ ਉਹ ਪੂਰੀਆਂ ਕੀਤੀਆਂ ਗਈਆਂ ਨੇ। ਅਸੀਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਕਿਵੇਂ ਟਰਾਲੀਆਂ ਨੇ ਜਿਹੜੀਆਂ ਇੱਥੇ ਤਿਆਰੀਆਂ ਕੀਤੀਆਂ ਗਈਆਂ ਨੇ, ਲੋਕ ਕਿਸਾਨ ਨੇ ਜਿਹੜੇ ਰੈਡੀ ਹੋ ਚੁੱਕੇ ਨੇ। ਇੱਥੇ ਹਰਿਆਣੇ ਦੇ ਕਿਸਾਨ ਵੀ ਪਹੁੰਚ ਚੁੱਕੇ ਨੇ, ਕਿਉਂਕਿ ਕੱਲ ਤੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਹਰਿਆਣੇ ਦੇ ਜਿਹੜੇ ਕਿਸਾਨ ਨੇ, ਕਿਸਾਨ ਬਾਰ-ਬਾਰ ਦੱਸ ਰਹੇ ਨੇ ਕਿ ਇਸ ਵਾਰੀ ਜਿਹੜਾ ਕਿਸਾਨ ਹਰਿਆਣੇ ਦੇ ਕਿਸਾਨ ਨੇ, ਤਕਰੀਬਨ 100% ਕਿਸਾਨ ਨੇ ਜਿਹੜੇ ਉਹ ਕਿਸਾਨਾਂ ਦੇ ਪੰਜਾਬ ਦੇ ਕਿਸਾਨਾਂ ਨਾਲ ਰਲ ਕੇ ਬੈਰੀਕੇਡਿੰਗ ਤੋੜਨਗੇ। ਪਰ ਹਾਲਾਤ ਕੁਝ ਇਦਾਂ ਦੇ ਸੌਖ ਵਾਲੇ ਨਹੀਂ ਲੱਗਦੇ, ਕਿਉਂਕਿ ਹਰਿਆਣਾ ਸਰਕਾਰ ਵੱਲੋਂ ਵੀ ਪੂਰੇ ਇੰਤਜ਼ਾਮ ਜਿਹੜੇ ਕੀਤੇ ਹੋਏ ਨੇ, ਕਿਉਂਕਿ ਸੁਰੀਆਂ ਲਗਾਈਆਂ ਗਈਆਂ ਨੇ, ਬੈਰੀਕੇਡਿੰਗ ਦੇ ਵਿੱਚ ਕੰਕਰੀਟ ਭਰੀ ਗਈ ਹੈ, 4 ਲੇਅਰਾਂ ਦੇ ਵਿੱਚ ਜਿਹੜੀ ਬੈਰੀਕੇਡਿੰਗ ਕੀਤੀ ਗਈ ਆ, ਤਕਰੀਬਨ 4-4 ਫੁੱਟ ਦੀਆਂ, ਇੱਕ ਕਹਿ ਸਕਦੇ ਹਾਂ ਮੋਟੀਆਂ 10-10 ਫੁੱਟ ਮੋਟੀਆਂ ਜਿਹੜੀਆਂ ਕੰਧਾਂ ਟਾਈਪ ਬਣਾਈਆਂ ਗਈਆਂ ਨੇ। ਤੇ ਦੂਜੀ ਗੱਲ ਕਰ ਦਈਏ ਕਿ ਜਿਹੜਾ ਖਨੌਰੀ ਦਾ ਬਾਰਡਰ ਹੈ, ਅੱਜ ਕਿਸਾਨ ਨੇ ਜਿਹੜੇ ਇੱਥੋਂ ਤਕਰੀਬਨ 10 ਕੁ ਵਜੇ ਦੇ ਕਰੀਬ ਇੱਥੋਂ ਚਾਲੇ ਪਾਉਣਗੇ, ਕਿਉਂਕਿ ਕੱਲ ਮੀਟਿੰਗ ਦਾ ਕਿਤੇ ਨਾ ਕਿਤੇ ਇਹ ਜ਼ਰੂਰ ਲੱਗ ਰਿਹਾ ਸੀ ਕਿ ਕੋਈ ਹਾਂ ਪੱਕੀ ਹੁੰਗਾਰਾ ਜਿਹੜਾ ਕਿਸਾਨਾਂ ਸਹਿਮਤੀ ਪ੍ਰਗਟ ਹੋਏਗੀ, ਪਰ ਸਹਿਮਤੀ ਪ੍ਰਗਟ ਨਹੀਂ ਹੋਈ। ਅਸੀਂ ਹਰਿਆਣੇ ਦੇ ਕਿਸਾਨਾਂ ਨਾਲ ਜ਼ਰੂਰ ਗੱਲ ਕਰਾਂਗੇ। ਹਾਂਜੀ, ਕਿਆ ਨਾਮ ਹੈ ਆਪਕਾ?
राज सिंह जी।
ਰਾਜ ਸਿੰਘ ਜੀ, ਕਿੱਦਾਂ ਕੀ ਤਿਆਰੀਆਂ ਹਰਿਆਣੇ ਮੇਂ?
अभी 500 किसान यहाँ हरियाणा के इनके यहाँ आए हुए हैं मंडी में। हम जो है अगुवाई करेंगे, आगे हम होंगे और पीछे जो पंजाब वाले हमारे साथी किसान भाई होंगे। बॉर्डर को पहले हम तोड़ेंगे, बाद में इनका जो है मदद लेंगे, पहले हरियाणा वाले आगे अड़ेंगे।
ਬਿਲਕੁਲ ਰਾਧਾ, ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਜਿਹੜਾ ਬਾਰਡਰ ਜਿਹੜੀ ਬੈਰੀਕੇਟਿੰਗ ਹੈ ਉਹ ਹਰਿਆਣੇ ਦੇ ਲੋਕ ਉੱਥੇ ਮੋਰਚਾ ਸਾਂਭਣਗੇ ਤੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਬਾਅਦ ਦੇ ਵਿੱਚ ਜਾਣਗੇ, ਕਿਉਂਕਿ ਇਸ ਵਾਰੀ ਪਹਿਲੀ ਵਾਰ ਹੋਇਆ ਕਿ ਹਰਿਆਣੇ ਦੇ ਜਿਹੜੇ ਕਿਸਾਨ ਨੇ ਪੰਜਾਬ ਦੇ ਵਿੱਚ ਇਸ ਜਗ੍ਹਾ ਤੇ ਕਹਿ ਸਕਦੇ ਹਾਂ ਕਿ ਤਕਰੀਬਨ 500 ਕਿਸਾਨ ਆ ਜਿਹੜਾ ਹਰਿਆਣੇ ਤੋਂ ਇਹਨਾਂ ਕਿਸਾਨਾਂ ਦੇ ਵਿੱਚ ਸ਼ਾਮਲ ਹੈ।
ਜੀ
ਉਹਨਾਂ ਨੂੰ ਸਾਰੀ ਵਿਉਂਤਬੰਦੀ ਜਿਹੜੀ ਹਰਿਆਣੇ ਦੇ ਕਿਸਾਨ ਦੱਸਣਗੇ। ਤੁਹਾਡਾ ਕੀ ਨਾਮ ਹੈ?
हाँ, देशपाल दहिया जी।
ਦੇਸ਼ਪਾਲ, ਕਿਵੇਂ ਲੱਗਦਾ ਹੈ ਕਿ ਇੱਕ ਪਾਸੇ ਕੇਂਦਰ ਸਰਕਾਰ ਹੈ ਜਿਹੜੀ ਮੀਟਿੰਗਾਂ ਕਰ ਰਹੀ ਹੈ ਤੇ ਦੂਜੇ ਪਾਸੇ ਬੈਰੀਕੇਟਿੰਗ ਬੜੀ ਸਟਰੋਂਗ ਕੀਤੀ ਹੋਈ ਹੈ?
देखियो, ये सरकार मन की काली तो है ही।
ਹੂੰ
दूसरा, रोडों पर दिखा दिया इनकी नीयत में क्या है। इनकी नीयत में तो हमारे लिए कील भाले हैं।
ਹੂੰ
तो आपा का कट है ना जो, उन सब चीजों को तोड़ के ना आपा दिल्ली टुरांगे, आपसे आगे हम खड़े होकर लड़ांगे और
ਜੀ
ਹੂੰ
आपका छोटा भाई आपके स्वागत में तैयार मिलेगा आपको। अगर मोदी जी को यो बहम है, एक बार में उसको यकीन नहीं हुआ कि तेरी मरोड़ निकाल सके, अब दूसरी बार उसका गुरूर तोड़ने जा रहे हैं।
ਬਿਲਕੁਲ
ਬਿਲਕੁਲ ਜੀ, ਦੂਜੀ ਵਾਰ ਕੇਂਦਰ ਸਰਕਾਰ ਦਾ ਜਿਹੜਾ ਗਰੂਰ ਤੋੜਨ ਲਈ ਜਾ ਰਹੇ ਨੇ ਕਿਸਾਨ। ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਕਿਸਾਨ ਨੇ ਉਹ ਆਪਣੀਆਂ ਮੰਗਾਂ ਮਨਵਾਉਣ ਲਈ ਚੱਲੇ।
ਬਿਲਕੁਲ, ਇੱਥੇ ਜਿਸ ਤਰ੍ਹਾਂ ਦੇ ਨਾਲ ਕਿਸਾਨ ਪੂਰੀ ਤਿਆਰੀ ਦੇ ਵਿੱਚ ਨਜ਼ਰ ਆ ਰਹੇ ਨੇ ਕਿ ਕਿਸਾਨਾਂ ਨੇ ਸਾਫ਼ ਤੌਰ ਤੇ ਕਰਤਾ ਕਿ ਉਹ ਕੂਚ ਕਰਨਗੇ। ਔਰ ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਕੀ ਕੁਝ ਫਿਲਹਾਲ ਦਾ ਮਾਹੌਲ? ਇੱਕ ਵਾਰ ਫਿਰ ਉਹ ਵੇਲਾ ਚੇਤਾ ਆ ਰਿਹਾ ਜਦੋਂ ਕਿ ਤਿੰਨੇ ਖੇਤੀ ਕਾਨੂੰਨ ਦੇ ਖਿਲਾਫ ਕੂਚ ਕੀਤਾ ਗਿਆ ਸੀ ਕਿਸਾਨਾਂ ਵੱਲੋਂ।
ਫਿਰ ਉਹ ਵੇਲਾ ਚੇਤਾ।
ਬਿਲਕੁਲ, ਦੇਖੋ, ਇਸ ਨੂੰ Kisan Andolan 2.0 ਕਹਿ ਸਕਦੇ ਹਾਂ, ਕਿਉਂਕਿ ਜਿਹੜਾ ਮਾਹੌਲ 2020 ਦੇ ਵਿੱਚ ਬਣਿਆ ਸੀ, ਉਹੋ ਜਿਹਾ ਹੀ ਮਾਹੌਲ ਇੱਕ ਵਾਰ ਫਿਰ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ। Shambhu Border ਤੇ ਲਗਾਤਾਰ ਤਸਵੀਰਾਂ ਤਾਂ ਦਿਖਾਈ ਰਹੇ, ਲੇਕਿਨ ਸਾਧੂਗੜ੍ਹ ਦੇ ਵਿੱਚ ਤਸਵੀਰਾਂ ਕੀ ਨੇ? ਕਿਉਂਕਿ ਜਿੱਥੇ ਮੀਟਿੰਗ ਹੋ ਰਹੀ ਹੈ ਸਰਵਨ ਸਿੰਘ ਪੰਧੇਰ ਹੋਣਾਂ ਦੀ ਜਥੇਬੰਦੀ ਦੀ ਅਤੇ ਜਿੱਥੋਂ ਤਿਆਰੀ ਕਰ ਰਹੇ ਨੇ ਕੂਚ ਕਰਨ ਦੀ ਦਿੱਲੀ ਵੱਲ, ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ। ਹਾਲ ਫਿਲਹਾਲ ਤੁਹਾਨੂੰ ਤਸਵੀਰਾਂ ਇੱਥੇ ਦਿਖਾ ਦਿੰਦੇ ਹਾਂ ਕਿ ਇਹ ਕਿਸਾਨ ਨੇ ਤੇ ਇਹ ਪਿੱਛੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਟਰਾਲੀਆਂ ਹੈਗੀਆਂ, ਇੱਥੇ ਸਾਧੂਗੜ੍ਹ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਟਰਾਲੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਬਹੁਤ ਵੱਡਾ ਜਾਮ ਪਿੱਛੇ ਇੱਥੇ ਦਿਖਾਵਾਂਗੇ, ਲੇਕਿਨ ਨਾਲ ਗੱਲਬਾਤ ਕਰਾਂਗੇ ਸਰਵਨ ਸਿੰਘ ਪੰਧੇਰ ਹਰਾਂ ਨਾਲ ਵੀ, ਕਿਉਂਕਿ ਉਹ ਮੀਟਿੰਗ ਵੀ ਲਗਾਤਾਰ ਕਰ ਰਹੇ ਨੇ ਤੇ ਰਣਨੀਤੀ ਅਗਲੀ ਉਲੀਕੀ ਜਾਂਦੀ ਹੈ। ਤਿੰਨ ਆਸਪੈਕਟ ਤੋਂ ਇਹ ਪੂਰਾ ਜਿਹੜਾ ਅੰਦੋਲਨ ਹੈਗਾ ਜਾਂ ਦਿੱਲੀ ਕੂਚ ਹੈਗਾ, ਉਸ ਨੂੰ ਦੇਖਿਆ ਜਾ ਸਕਦਾ ਹੈ। ਪਹਿਲਾ ਜਿਹੜਾ ਆਸਪੈਕਟ ਹੈਗਾ, ਉਹ ਸੰਵਿਧਾਨਿਕ ਤੌਰ ਤੇ ਹੈ ਕਿ ਇਹ ਕਾਨੂੰਨ ਜਿਹੜੇ ਹੈਗੇ ਆ ਐਮਐਸਪੀ ਨੂੰ ਲੈ ਕੇ, ਉਹ ਪਾਰਲੀਮੈਂਟ ਦੇ ਵਿੱਚ ਬਣਾਏ ਜਾਣੇ ਆ, ਜਿਹਦੇ ਵਿੱਚ ਕੇਂਦਰ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਸਮਾਂ ਚਾਹੀਦਾ। ਤੇ ਦੂਸਰਾ ਆਸਪੈਕਟ ਜਿਹੜਾ ਹੈਗਾ, ਉਹ ਇਖਲਾਕੀ ਤੌਰ ਤੇ, ਕਿਉਂਕਿ ਬਹੁਤ ਲੋਕਾਂ ਨੂੰ ਪਰੇਸ਼ਾਨੀ ਵੀ ਆ ਰਹੀ ਹੈ, ਇਸ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਲੋਕ ਜਿਹੜਾ ਦਿੱਲੀ ਨੂੰ ਜਾਣਾ ਹੁੰਦਾ ਜਿਨ੍ਹਾਂ ਨੇ, ਉਹਨਾਂ ਨੂੰ ਜਾਣਾ ਮੁਸ਼ਕਿਲ ਹੁੰਦਾ। ਤਾਂ ਤੀਜਾ ਜਮਹੂਰੀ ਜਿਹੜਾ ਹੱਕ ਹੈਗਾ, ਕਿਉਂਕਿ ਕਿਸਾਨਾਂ ਦੀ ਐਮਐਸਪੀ ਫਸਲ ਜਿਹੜੀ ਹੈਗੀ ਉਹਨਾਂ ਨੂੰ ਮਿਲੇ, ਇਹ ਉਹਨਾਂ ਦਾ ਜਮਹੂਰੀ ਹੱਕ ਹੈ।
ਜੀ
ਇਸ ਕਰਕੇ ਤਿੰਨ ਆਸਪੈਕਟ ਜਿਹੜੇ ਹੈਗੇ ਆ, ਬੜੇ ਮੇਜਰ ਆਸਪੈਕਟ ਆ, ਤਿੰਨੇ ਹੀ ਇੰਪੋਰਟੈਂਟ ਨੇ। ਤਾਂ ਗੱਲਬਾਤ ਕਰਾਂਗੇ ਸਰਵਨ ਸਿੰਘ ਪੰਧੇਰ ਹਰਿਆ ਨਾਲ ਵੀ, ਉਹ ਆਪਦੀ ਜਥੇਬੰਦੀ ਨਾਲ ਗੱਲਬਾਤ ਕਰ ਰਹੇ ਆ, ਆਪਣੇ ਅਹੁਦੇਦਾਰਾਂ ਨਾਲ ਗੱਲਬਾਤ ਕਰ ਰਹੇ। 1-2 ਮਿੰਟਾਂ ਦੇ ਵਿੱਚ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਲਾਈਵ ਤੇ ਦੱਸਾਂਗੇ ਕਿ ਆਖਿਰਕਾਰ ਅੱਗੇ ਰਣਨੀਤੀ ਕੀ ਹੋਏਗੀ, ਕਿਉਂਕਿ ਇਸ ਵਾਰ ਜਿਹੜਾ ਪਲੈਨਿੰਗ ਕੀਤੀ ਗਈ ਆ ਉਹ ਪੰਧੇਰ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਬੜਾ ਤਿਆਰੀ ਕੀਤੀ ਗਈ ਆ ਦਿੱਲੀ ਦੇ ਵਿੱਚ ਅਗਰ ਗੱਲ ਕਰੀਏ ਤਾਂ ਕੂਚ ਕਰਨਾ ਅੱਜ ਤੁਸੀਂ, ਤਾਂ ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਐਕਸਕਲੂਸਿਵਲੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਅਗਲੇ ਦੀ ਰਣਨੀਤੀ ਕੀ ਰਹੇਗੀ ਤੁਹਾਡੀ?
ਆਹ ਦੇਖੋ, ਆਪਾਂ ਕੱਲ ਸਾਰੀ ਜਿਹੜੀ ਗੱਲਬਾਤ ਆ ਮੰਤਰੀਆਂ ਨਾਲ ਕੀਤੀ ਹੈਗੀ ਆ ਔਰ ਉਹਨਾਂ ਸਾਹਮਣੇ ਸਾਰੇ ਤੱਥ ਰੱਖੇ ਆ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੇ ਵਿੱਚ ਕੋਈ ਰੌਲਾ ਨਹੀਂ ਹੈਗਾ। ਤੁਹਾਡੀ ਜਿਹੜੀ ਸੀਏਸੀਪੀ ਆ, ਉਹ ਜਿਹੜੀ ਆ ਉਹ ਕੋਈ ਆਪਣੀਆਂ ਡੇਟਾ ਕਲੈਕਸ਼ਨ ਕਰਕੇ ਹੀ ਹਰ ਸਾਲ ਹਰ 6 ਮਹੀਨਿਆਂ ਬਾਅਦ ਕਣਕ ਝੋਨੇ ਦਾ ਰੇਟ ਡਿਕਲੇਅਰ ਕਰਦੇ ਆ। ਤੁਸੀਂ 23 ਫਸਲਾਂ ਤੇ ਵੈਸੇ ਕਰ ਹੀ ਰਹੇ ਹੋ, ਉਹ ਤਾਂ ਤੁਹਾਨੂੰ ਕਮੇਟੀ ਦੀ ਲੋੜ ਨਹੀਂ, ਤੁਸੀਂ ਲੀਗਲ ਇੰਸ਼ੋਰੈਂਸ ਦੇਣੀ ਹੈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ। ਪਰ ਮੈਨੂੰ ਨਹੀਂ ਲੱਗਦਾ ਸਰਕਾਰ ਇਹਦੇ ਲਈ ਤਿਆਰ ਹੈਗੀ ਆ। ਉਹ ਹਰ ਗੱਲ ਨੂੰ ਜਿਹੜਾ ਵਾ ਮੰਤਰੀ ਦੇ ਨਾਲ ਕਮੇਟੀ ਬਣਾ ਦੇਣੀ, ਇਹਨੂੰ ਕੱਢਣਾ ਚਾਹੁੰਦੇ।
ਯਾਨੀ ਕਿ ਠੰਡੇ ਬਸਤੇ 'ਚ ਪਾਉਣਾ ਚਾਹੁੰਦੇ।
ਬਿਲਕੁਲ, ਅਸੀਂ 2012 ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਨੇ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਰਹੇ, ਉਹਦੀਆਂ ਰਿਪੋਰਟਾਂ ਉਹਨਾਂ ਨੇ ਅਗਾੜੀ ਰੱਖ ਦਿੱਤੀਆਂ। 2018 ਦੇ ਵਿੱਚ ਖੇਤੀਬਾੜੀ ਮੰਤਰੀ ਦੇ ਸਚਿਵ ਦੀ ਜਿਹੜੀ ਚਿੱਠੀ ਆ ਵੀ ਅਸੀਂ ਇਹ MSP guarantee ਕਾਨੂੰਨ ਬਣਾਵਾਂਗੇ, C2 formula ਲਾਗੂ ਕਰਾਂਗੇ, ਉਹ ਰੱਖ ਦਿੱਤੀ ਉਹਨਾਂ ਨੇ ਅਗਾੜੀ। ਜਬਲਪੁਰ ਹਾਈ ਕੋਰਟ ਨੇ ਜਿਹੜੀ ਜੱਜਮੈਂਟ ਦਿੱਤੀ ਹੋਈ ਆ ਲੀਗਲ ਗਰੰਟੀ ਕਾਨੂੰਨ ਦੀ ਵੀ ਇਹ MSP ਤੋਂ ਹੇਠਾਂ 1 ਰੁਪਈਏ ਤੋਂ ਘੱਟ ਨਹੀਂ। ਜਦੋਂ ਕੋਈ ਕੋਰਟ ਦਿੰਦਾ ਤਾਂ ਉਹਨੇ ਰੱਖਿਆ ਹੋਊ ਵੀ ਤੁਹਾਡਾ ਇਨਪੁਟਸ ਕੀ ਆ, ਸਰਕਾਰੀ ਵਕੀਲ ਨੇ ਚਰਚਾ ਕੀਤੀ ਹੋ ਤੱਥਾਂ ਤੇ, ਪਰ ਉਹ ਕੋਈ ਮਤਲਬ ਉਸ ਗੱਲ ਤੇ ਆਉਂਦੇ ਹੀ ਨਹੀਂ ਹੈਗੇ।
ਯਾਨੀ ਕਿ ਤੱਥਾਂ ਦੇ ਆਧਾਰ ਤੇ ਗੱਲ ਕੀਤੀ।
ਪਰ ਹੁਣ ਅੱਜ ਦਾ ਕੀ ਪ੍ਰੋਗਰਾਮ ਹੈ? ਅੱਜ ਦੇ ਤਰੀਕੇ ਨਾਲ ਸਖਤੀ ਬਹੁਤ,
ਅੱਗੇ ਕੀ ਪ੍ਰੋਗਰਾਮ ਤੁਹਾਡਾ? ਪ੍ਰੋਗਰਾਮ ਬੜਾ ਅੱਗੇ ਹਾਈਟੈਕ ਕਰ ਰੱਖਿਆ। ਡਰੋਨਾਂ ਦੇ ਜ਼ਰੀਏ ਉਹ ਕਹਿੰਦੇ ਨੇ ਕਿ ਆਂਸੂ ਗੈਸ ਦੇ ਗੋਲੇ ਸਿੱਟ ਰਹੇ ਆ, ਬੱਸਾਂ ਪਾਣੀ ਵਾਲੀਆਂ ਤਿਆਰ ਕਰ ਦਿੱਤੀਆਂ, ਪਾਣੀ ਦੀਆਂ ਬੌਛਾਰਾਂ ਕਰਨੇ ਕਿ ਠੰਡ ਵੀ ਬੜੀ ਹੈਗੀ ਆ, ਤਾਂ ਤਿਆਰੀਆਂ ਉਹਨਾਂ ਵੱਲੋਂ ਪੂਰੀਆਂ, ਤੁਹਾਡੇ ਵੱਲੋਂ ਕੀ ਤਿਆਰੀ?
ਹਾਂ ਦੇਖੋ, ਸਾਡਾ ਅਸੀਂ ਕੱਲ ਵੀ ਕਿਹਾ ਸੀਗਾ ਨਾ ਅਸੀਂ ਸਰਕਾਰ ਨਾਲ ਟਕਰਾਉਣਾ ਚਾਹੁੰਦੇ, ਨਾ ਦਿੱਲੀ ਜਾਣ ਦਾ ਅਣਖ ਦਾ ਸਵਾਲ ਆ।
Take our towards Ambala, and this is where they're also going to all the three of the border areas and also near the Ambala border.
ਸਾਡਾ ਅੰਦੋਲਨ ਕਰਨਾ ਜਮਹੂਰੀ ਹੱਕ ਆ ਔਰ ਅਸੀਂ ਉਸ ਹਿਸਾਬ ਨਾਲ ਜਿਹੜਾ ਸਾਡੀ ਮਜਬੂਰੀ ਹੋਊਗੀ,
And obviously, we are going to talk to Sarwan Singh Pandher. He's here speaking to the media. Let's just try and have a sense as to what he has to say.
ਅਸੀਂ 9:30 ਵਜੇ ਉਧਰ ਨੂੰ ਵਧਾਂਗੇ। ਆ ਸਰਕਾਰ ਇਹਨੂੰ ਨਿਬੇੜਾ ਕਰਨਾ ਚਾਹੁੰਦੀ ਆ, ਅੱਜ ਵੀ ਅਨਾਉਂਸਮੈਂਟ ਕਰ ਸਕਦੀ।
ਹਾਲੇ 10 ਵਜੇ ਦਾ ਤੱਕ ਦਾ ਟਾਈਮ ਹੈਗਾ।
Sir, आपसे बात करना चाहते हैं।
ਹਾਂ ਬਿਲਕੁਲ ਟਾਈਮ ਤੋ ਇਹ ਹੁਣ ਮਰਜ਼ੀ ਇਹਨੂੰ ਅਸੀਂ
ਜੀ।
ਪਰ ਜਿਸ ਤਰੀਕੇ ਨਾਲ
ਮਜਬੂਰ।
सर, आज इंडिया टुडे और आज तक पे लाइव है।
ਬੈਰੀਕੇਡਿੰਗ ਕੀਤੀ ਗਈ ਹੈ, ਤੁਸੀਂ ਸਮਝਦੇ ਨਹੀਂ ਕਿ ਖਤਰਨਾਕ ਹੋ ਸਕਦੀ ਹੈ?
पंढेर साहब,
ਬੈਰੀਕੇਡਿੰਗ ਖਤਰਨਾਕ ਹੋ ਸਕਦੀ ਹੈ।
ਸੋ ਇਹ
ਹਾਂ ਦੇਖੋ, ਅਸੀਂ ਨਹੀਂ ਖਤਰਨਾਕ ਮੰਨਦੇ, ਅਸੀਂ ਤਾਂ ਪੀਸਫੁਲੀ ਰਹਿਣਾ। ਸਰਕਾਰ ਸਭ ਕੁਝ ਖਤਰਨਾਕ ਕਰ ਰਹੀ ਹੈ, ਅਸੀਂ ਤਾਂ ਪੁਰਅਮਨ ਢੰਗ।
ਲੋਹੇ ਦੀਆਂ ਕਿੱਲਾਂ ਵੀ ਲਗਾਈਆਂ ਗਈਆਂ, ਪਿਛਲੀ ਵਾਰ ਵੀ ਲਗਾਈਆਂ ਗਈਆਂ
सर, एक चीज बताइए, आप लोगों ने इतनी देर बातचीत की, 5.5 घंटे आपकी बातचीत चली, लेकिन क्या MSP पे मामला अड़ा? ऐसी क्या चीज थी कि मध्य पाथ नहीं या मिडिल पाथ नहीं निकला?
आ देखिए, हमने माननीय अपने मंत्री महोदय के समक्ष सारी बातें रखी भी जब माननीय प्रधानमंत्री जी 2012 में कंज्यूमर अफेयर कमेटी के चेयरपर्सन थे तो उन्होंने माना था कि MSP खरीद की गारंटी का कानून बनना चाहिए। दूसरा, 2018 में मोदी जी की सरकार के खेतीबाड़ी मंत्री सचिव की हमारे पास लेटर है, उन्होंने भी कहा था C2 फार्मूले के अनुसार हम आपको देंगे, दाम देंगे। और जबलपुर हाई कोर्ट का निर्णय भी हमने उसके सामने रख दिया। अभी एक हाई कोर्ट में जब केस लगा होगा तो दोनों तरफ से व्यवहार विमर्श हुआ होगा, इनपुट्स कितना सब बात थी, तो वो भी देख लीजिए। पर मंत्री महोदय
ऐसा भी बताया जाता है कि जो कमेटी है उसकी पेशकश की गई, लेकिन आप लोग नहीं माने।
ਬੈਰੀਕੇਡਿੰਗ।
क्या वो जायज मांग नहीं थी उनकी तरफ से? आपको लगता है कि आप लोग काफी समय से बैठे थे? ऐसी कई चीज है, क्योंकि सड़कों पे आप लोग उतरे हैं, बैरिकेड्स लग चुके हैं, कील लग चुके हैं, तो ऐसा भी हो सकता है कि वायलेंस हो, तो इसका जिम्मेदार कौन रहेगा? तो आपको नहीं लगता एक मिडिल पाथ होना चाहिए था सर?
मुझे लगता आप जबरदस्ती मेरे मुंह में कुछ ठूठे ना, मेरी बात सुने, ठीक है?
नहीं नहीं, जी जी,
आपको एजेंडा दिया हो गया होगा, आप मेरी बात जरूर सुन ले, सुन ले।
नहीं नहीं, कोई एजेंडा नहीं है सर। हाँ।
मैं ये बात कर रहा हूं कि हमने ये कह दिया, अब मंत्री महोदय कमेटी के साथ बैठना चाहते हैं। मैंने 10 कमेटियों का हवाला आपको दिया, आपके चैनल को दे रहा हूं, वो पहले बनी हुई है, हाँ, उनकी रिपोर्ट फाइंडिंग देख रहे हैं, तो वो इस पे नहीं आए।
ਪਰ ਹੁਣ ਅੱਜ ਦੀ
हमें नहीं लगता था कि किसी नई कमेटी की जरूरत है। कमेटी का मतलब ठंडे बस्ते में डालना। हमने बोला ठीक है, बाद में बात होती है, आपकी सही है, आप एमएसपी लीगल गारंटी का कानून देश की पार्लियामेंट में पास कर दे, उसमें कुछ भी जो कुछ करना कराना होगा बाद में कर लेंगे, ये तो इंश्योरेंस हो जाएगा। तो हमने
ਪਾਰਲੀਮੈਂਟ ਦਾ ਸੈਸ਼ਨ ਵੀ ਚੱਲ ਰਿਹਾ, ਸੈਸ਼ਨ ਵੀ ਚੱਲ ਰਿਹਾ।
लेकिन आपको लगा कोई दोहरी नीति है, क्योंकि एक तरह से अकाउंट सस्पेंड किए जा रहे हैं, एक तरफ से बातचीत चल रही है, एक तरह से नकेल कसे जा रहे हैं, दूसरी तरफ से आप लोगों को टेबल पे बुलाया जा रहा है बातचीत।
मैं फिर आप अलग से बात करता हूं। मैं आज भी कहता हूं माननीय प्रधानमंत्री से, हम आपसे बड़े नहीं हैं, हम कोई नाका नुका तोड़ना नहीं चाहते। दिल्ली में जाना हमारा अनक का सवाल नहीं है। हम देश के किसान मजदूर हैं, हम आपसे बैठ के बातचीत करके अपने मसलों का हल चाहते हैं। अगर नहीं कुछ करेंगे तो हम क्या करेंगे? हमारी तो मजबूरी है। हमारे तो 118 किसान और खेत मजदूर पर डे कर्ज के कारण खुदकुशी कर रहे हैं, तो क्या करें? ठीक है ना?
सर
हाँ,
ਬਾਰਡਰ ਤੋਂ ਅੱਗੇ, ਬਾਰਡਰ ਸਾਹਿਬ, ਪੰਧੇਰ ਸਾਹਿਬ, ਬਾਰਡਰ ਤੇ ਅੱਗੇ ਜਾਓਗੇ ਕਿ ਨਹੀਂ?
ये बताइए, पहले के जो किसान है सर, 2020 और 21 में हमने देखा कि काफी किसान एक साथ आए थे।
ਕਿਉਂਕਿ ਬਾਰਡਰ ਸਾਰੇ ਸੀਲ ਕਰ ਦਿੱਤੇ ਗਿਆ। ਮੈਡਮ, ਸਾਰਿਆਂ ਦਾ ਚੱਲ ਰਿਹਾ, ਐ ਨਾ ਕਰਿਆ ਕਰੋ, ਹਾਈਜੈਕ ਨਾ ਕਰਨ ਦੀ ਕੋਸ਼ਿਸ਼ ਕਰੇ।
सर, 2020 और 21 में जितने लोग आए थे, इस बार उतना समर्थन नजर नहीं आ रहा। आपको लग रहा है उतना ही समर्थन है कि आम लोग भी समर्थन कर रहे हैं या नहीं?
उससे अधिक समर्थन है। देखिए, अगर हरियाणा की इतनी बड़ी लहर ना होती तो पूरे हरियाणा को कश्मीर की वैली में चेंज ना किया जाता। हरियाणा के हर गांव में आंसू गैस के गोले, हर गांव में वाटर कैनन, 100-100 पुलिसकर्मी, अर्धसैनिक फोर्स लगा दी। इसका मतलब हरियाणा, देखिए, हमसे देश के किसान मजदूर से क्या खतरा है? ये हमारे की देश की सरकार है। अब पाकिस्तान बॉर्डर लग रहा है हरियाणा और पंजाब, ऐसा नहीं चाहिए। मान लीजिए हमारी बात नहीं हुई, हमें पीसफुल आप आंदोलन करने का तो अधिकार दीजिए, ये तो हमारा मूलभूत अधिकार है ना। आप आपसे हमसे कोई खतरा है, हमसे टॉक कर लीजिए।
तो दिल्ली कूच
ਨਹੀਂ, ਪਰ ਹੁਣ ਜਿਹੜੀ ਉੱਥੇ ਬੈਰੀਕੇਡਿੰਗ ਹੋਈ ਹੈ, ਉਹਦਾ ਕੀ ਹੱਲ ਹੈ?
ਐਸਾ ਹੁਣ ਬੈਰੀਕੇਡਿੰਗ ਕੀਤੀ ਗਈ ਹੈ, ਉਹ ਕਿਵੇਂ ਦੇਖਦੇ ਹੋ? ਪਹਿਲਾਂ ਬੈਰੀਕੇਡਿੰਗ ਬਹੁਤ ਸਖਤ ਕੀਤੀ ਗਈ ਆ, ਕਿੱਲ ਲਗਾ ਦਿੱਤੇ ਗਏ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਿਉਂਕਿ ਉਹ ਬਹੁਤ ਖਤਰਨਾਕ ਹੈ, ਕਿਉਂਕਿ ਉਹਦੇ ਵਿੱਚ ਆਂਸੂ ਗੈਸ ਦੇ ਗੋਲੇ ਵੀ ਛੱਡ। ਹਾਂਜੀ।
ਦੇਖੋ, ਮੈਂ ਤੁਹਾਨੂੰ ਕਹਿਣਾ ਵੀ ਭੜਕਾਹਟ ਸਰਕਾਰ ਵੱਲੋਂ ਪੈਦਾ ਕੀਤੀ ਜਾ ਰਹੀ ਹੈ, ਭੜਕਾਹਟ ਸਰਕਾਰ ਪੈਦਾ ਕਰ ਰਹੀ ਹੈ, ਠੀਕ ਹੈ। ਸਰਕਾਰ ਸਾਰਾ ਕੁਝ ਕਰ ਰਹੀ ਹੈ, ਅਸੀਂ ਪੀਸਫੁਲ ਹਾਂ, ਪੂਰੀ ਦੁਨੀਆ ਦੇਖ ਰਹੀ ਹੈ।
ਪੀਸਫੁਲ ਰਹੋਗੇ ਤੁਸੀਂ?
ਬਿਲਕੁਲ, ਇਹ ਗੱਲ ਦਾ ਜਵਾਬ ਦੁਨੀਆ ਦਊਗੀ।
ਨਹੀਂ, ਬੈਰੀਕੇਡ ਜੇਕਰ ਪਰ ਜੇਕਰ ਜਿੱਥੇ ਰੋਕ ਲਿਆ ਜਾਂਦਾ ਤੇ ਫਿਰ ਉਹਦਾ ਹੱਲ ਕੀ ਹੈ?
ਜੀ।
ਦੇਖੋ, ਇਹ ਅੱਜ ਮੈਂ ਤੈਅ ਕਰਨੀਆਂ ਨਹੀਂ ਹੈਗੀਆਂ, ਮੌਕੇ ਦੀਆਂ ਪ੍ਰਸਥਿਤੀਆਂ ਹੁੰਦੀਆਂ। ਅੰਦੋਲਨ ਤੁਸੀਂ ਹੰਡਾਏ ਨੇ, ਅਸੀਂ ਵੀ ਹੰਡਾਏ ਨੇ, ਮੌਕੇ ਦੀਆਂ ਪ੍ਰਸਥਿਤੀਆਂ ਹੁੰਦੀਆਂ
ਹੂੰ ਹੂੰ
ਪਿਛਲੀ ਵਾਰ ਵੀ ਐਂ ਹੋਇਆ ਸੀਗਾ ਕਿ ਉਹ ਮੌਕਾ ਐਸਾ ਬਣ ਗਿਆ ਸੀ ਕਿ ਦਿੱਲੀ, ਪਿਛਲੀ ਵਾਰ ਅੰਬਾਲੇ ਤੱਕ ਹੀ ਸੀਗਾ ਪ੍ਰੋਗਰਾਮ ਤੇ ਉਸ ਤੋਂ ਬਾਅਦ ਦਿੱਲੀ
ਨੇ।
ਦਿੱਲੀ ਤੱਕ ਜਾਣਾ ਪਿਆ ਜੀ,
ਪਹੁੰਚ ਗਏ ਸੀ। ਇਸ ਵਾਰ ਦਿੱਲੀ ਦਾ ਪ੍ਰੋਗਰਾਮ ਹੈ, ਲੇਕਿਨ ਅੰਬਾਲੇ ਤੇ ਪਹਿਲਾਂ ਬੜੀਆਂ ਜ਼ਬਰਦਸਤ।
ਸ਼ੰਭੂ ਰੋਕਤਾ।
ਦੇਖੋ, ਇਹ ਲੋਕਤੰਤਰ ਆ, ਸਾਰਿਆਂ ਨੂੰ ਆਪਣੀ ਗੱਲ ਕਰਨ ਦਾ ਹੱਕ ਹੈਗਾ ਵਾ। ਅਗਲੇ ਬੰਨੇ ਵੀ ਉਹ ਸਾਡੇ ਪੁਲਿਸ ਦੇ ਜਵਾਨ ਨੇ, ਸਾਰੇ ਸਾਡੇ ਆਪਣੇ ਪਰਿਵਾਰਾਂ ਚੋਂ ਨੇ, ਸਾਨੂੰ ਸਾਰੀ ਗੱਲ ਦਾ ਖਿਆਲ ਆ।
ਅਸੀਂ ਸਾਫ਼ ਕਹਿਣਾ ਚਾਹੁੰਦੇ ਸੀ, ਟਕਰਾਉਣਾ ਨਹੀਂ ਚਾਹੁੰਦੇ।
ਪਰ ਪੰਧੇਰ ਸਾਹਿਬ
ਹਾਂ, ਮਜਬੂਰੀ ਵਸ ਸਾਨੂੰ ਅੱਗੇ ਵਧਣਾ ਪੈਣਾ।
ਪਰ ਪੰਧੇਰ ਸਾਹਿਬ, ਜੇ ਰੋਕ ਲਿੱਤਾ ਗਿਆ ਉੱਥੇ ਕਿਸੇ ਵੀ ਸਥਿਤੀ ਤੇ ਫੇਰ ਕੀ ਸਥਿਤੀ ਬਣਦੀ ਹੈ?
ਦੇਖੋ, ਇਹ ਮੌਕੇ ਤੇ ਸਵਾਬ ਦਿਆਂਗੇ। ਹਜੇ ਇਹਦੀਆਂ ਗੱਲਾਂ ਕਰਨੀਆਂ ਮੈਨੂੰ ਲੱਗਦਾ ਗੈਰ ਵਾਜਬ।
ਹਾਊਸ ਅਰੈਸਟ ਜਿਹੜਾ ਕੀਤਾ ਜਾਂਦਾ ਪੰਧੇਰ ਸਾਹਿਬ, ਕਿਵੇਂ ਦੇਖਦੇ ਹੋ? ਅਸੀਂ ਪਹਿਲਾਂ ਵੀ ਸਵਾਲ ਕਰਦੇ ਰਹੇ ਨੇ, ਕਿਉਂਕਿ ਲੋਕਤੰਤਰ ਹੈਗਾ, ਤੁਹਾਨੂੰ ਵੀ ਹੱਕ ਹੈਗਾ ਪ੍ਰੋਟੈਸਟ ਕਰਨ ਦਾ, ਲੇਕਿਨ ਹਾਊਸ ਅਰੈਸਟ ਕਰ ਲਿੱਤਾ ਜਾਂਦਾ ਕਈ ਕਿਸਾਨਾਂ ਨੂੰ, ਕਈ ਆਗੂਆਂ ਨੂੰ, ਕਈ ਜਥੇਬੰਦੀਆਂ ਦੇ ਪ੍ਰਬੰਧਕਾਂ ਨੂੰ ਹਾਊਸ ਅਰੈਸਟ ਕਰਨਾ, ਤੁਹਾਨੂੰ ਲੱਗਦਾ ਕਿ ਇਹ ਵਾਜਬ ਹੈਗਾ ਇਸ ਲੋਕਤੰਤਰ ਦੇ ਵਿੱਚ?
ਹਾਂ, ਦੇਖੋ, ਮੇਰੀ ਬੇਨਤੀ ਆ ਵੀ ਇਹਨਾਂ ਨੇ ਦੇਖੋ ਮਹਾਰਾਸ਼ਟਰ 'ਚ ਜ਼ੁਲਮ ਕੀਤਾ, ਕਰਨਾਟਕਾ 'ਚ ਜ਼ੁਲਮ ਕੀਤਾ, ਹਰਿਆਣੇ 'ਚ ਕੀਤਾ, ਸਾਰੇ ਥਾਂ ਕੀਤਾ, ਫਿਰ ਵੀ ਗੱਲਬਾਤ ਲਈ ਗਏ। ਜਦ ਤੱਕ ਤੁਹਾਡਾ ਸਵਾਲ ਆ, ਦੇਖੋ ਇਹ ਨਵਾਂ ਟ੍ਰੈਂਡ ਆ ਗਿਆ ਇਹ ਜਮਹੂਰੀਅਤ ਕਹਿਣ ਵਾਲੇ ਦੇਸ਼ 'ਚ ਵੀ ਇਹਨੂੰ ਡਿਕਟੇਟਰਸ਼ਿਪ ਵਾਲੀ ਪੋਜੀਸ਼ਨ ਤੇ ਆ।
ਪਹਿਲਾਂ ਹੁੰਦਾ ਨਹੀਂ ਸੀ, ਇਹ ਘੱਟ ਹੁੰਦਾ।
ਮੈਂ ਲੱਗਦਾ ਜਿਵੇਂ ਜਮਹੂਰੀਅਤ ਦਾ ਮਖੌਟਾ ਹੀ ਹੋਵੇ, ਅੰਦਰ ਤਾਂ ਡਿਕਟੇਟ ਕਰ ਰਹੇ ਨੇ ਜੋ ਕੁਝ ਉਹ ਕਰ ਰਹੇ ਨੇ। ਉਹ ਦੱਸ ਦੇਣ, ਖੱਟੜ ਜੀ ਦੱਸ ਦੇਣ ਵੀ ਉਹਨਾਂ ਦਾ ਦੁਨੀਆ ਵਿੱਚ ਚਿਹਰਾ ਕੀ ਚਿੱਟਾ ਜਾ ਰਿਹਾ ਕਿ ਕਾਲਾ ਹੋ ਰਿਹਾ ਵਾ। ਅਸੀਂ ਤਾਂ ਦਿਖਾ ਰਹੇ ਨੇ ਭਾਰਤ ਦਾ ਲੋਕਤੰਤਰ।
ਪਰ ਸਰਕਾਰ ਕਹਿੰਦੀ ਸੇਫਟੀ ਕਰ ਰਹੇ, ਉਹ ਇੱਕ ਲੌਜੀਕ ਦੇ ਰਹੇ ਜੀ।
ਨਾ ਦੱਸੋ, ਇਹ ਕਿਹੋ ਜਿਹੀ ਸੇਫਟੀ ਹੁੰਦੀ ਆ ਜੀ? ਹਾਈਵੇ ਬੰਦ ਕਰਕੇ ਹੈ, ਆਪਦੇ ਲੋਕਾਂ ਨੂੰ ਨੁਕਸਾਨ ਕਰਕੇ, ਤੰਗ ਕਰਕੇ, ਕਿਹੋ ਜਿਹੀ?
ਲੋਕ ਪਰੇਸ਼ਾਨ ਹੋ ਰਹੇ, ਇਹ ਵੀ ਸਵਾਲ ਇੱਕ ਹੈਗਾ ਕਿ ਲੋਕ ਬੜੇ ਪਰੇਸ਼ਾਨ ਹੋ ਰਹੇ।
ਲੋਕ ਬਹੁਤ ਪਰੇਸ਼ਾਨ ਨੇ, ਪੈਦਲ ਪੈਦਲ ਜਾ ਰਹੇ ਲੋਕੀ।
ਤੁਹਾਡੇ ਚੈਨਲਾਂ ਤੇ ਡਿਬੇਟ ਨਹੀਂ ਹੁੰਦੀ, ਤੁਸੀਂ ਉਹਨਾਂ ਦਾ ਮੰਤਰੀ ਭਾਲੋ ਵੀ ਸਾਨੂੰ ਤਾਂ ਕਹਿੰਦੇ ਸੀ ਸੜਕਾਂ ਜਾਮ ਕਰਦੇ, ਹੁਣ ਤੁਸੀਂ ਪੱਕੀਆਂ ਸੀਲ ਕਰਤੀਆਂ।
ਹਾਂ, ਹੂੰ
ਦੱਸੋ, ਹੈ ਜਵਾਬ ਇਸ ਗੱਲ ਦਾ? ਅਸੀਂ ਤਾਂ ਨਹੀਂ ਕਿਹਾ ਵੀ ਅਸੀਂ ਰੋਡ ਬਲਾਕ ਕਰਾਂਗੇ, ਅਸੀਂ ਤਾਂ ਕਿਹਾ ਸੀ ਦਿੱਲੀ ਜਾਵਾਂਗੇ।
ਬਿਲਕੁਲ।
ਸਾਡੇ ਨਾਲ ਗੱਲ ਕਰ ਲੈ ਸਰਕਾਰ, ਕਿੱਥੇ ਬਹਾਲਣਾ, ਕੀ ਕਰਨਾ, ਕਿਵੇਂ ਬਹਿਣਾ, ਕਿਵੇਂ ਕਰਨਾ, ਠੀਕ ਆ, ਉਹਦਾ ਕੋਈ ਹੱਲ ਕੱਢੀਏ।
ਜੀ।
ਜੇ ਮੰਗਾਂ ਨਹੀਂ ਮੰਨਣੀਆਂ ਵੀ ਅੰਦੋਲਨ ਤਾਂ ਕਰਨ ਦਿਓ।
ਹੂੰ
ਹੁਣ ਸਰਕਾਰ ਕਿਸੇ ਬੰਨੇ ਨਹੀਂ ਜਾਂਦੀ, ਕੀ ਕਰ ਸਕਦੇ ਆ?
ਯਾਨੀ ਕਿ ਲੋਕ ਪਰੇਸ਼ਾਨ ਹੋ ਰਹੇ ਆ ਤੇ ਲਈ ਜ਼ਿੰਮੇਦਾਰ ਸਰਕਾਰ ਹੈਗੀ ਹੈ ਹਰਿਆਣਾ ਜਾਂ ਫਿਰ ਸੈਂਟਰ ਇਹਦੇ?
ਬਿਲਕੁਲ ਸੈਂਟਰ ਜ਼ਿੰਮੇਵਾਰ ਹੈ, ਨਿਰਦੇਸ਼ ਤਾਂ ਸੈਂਟਰ ਹੀ ਦੇ ਰਿਹਾ, ਉਹਨਾਂ ਦੇ ਸੂਬਾ ਸਰਕਾਰ ਉਹ ਸਾਰਾ ਕੁਝ ਕਰ ਰਿਹਾ।
ਲੇਕਿਨ ਨੈਰੇਟਿਵ ਇਹ ਬਣ ਜਾਣਾ ਆਉਣ ਵਾਲੇ ਸਮੇਂ 'ਚ ਵੀ ਕਿਸਾਨ ਪਰੇਸ਼ਾਨ ਕਰ ਰਹੇ ਆ,
ਨਹੀਂ, ਦੇਖੋ, ਇਹ ਤਾਂ ਹੁੰਦਾ ਹੀ ਆ, ਸਾਨੂੰ ਖਾਲਿਸਤਾਨੀ ਵੀ ਕਹਿਣਗੇ, ਬਥੇਰਾ ਕੁ ਇਲਜ਼ਾਮ ਲਾਉਣਾ, ਬੜਾ ਬੜਾ ਕੁਝ ਕਹਿਣਗੇ ਜੀ, ਇਹ ਤਾਂ ਚੱਲਦਾ।
ਵੱਖਵਾਦੀ ਵੀ ਕਹਿੰਦੇ ਪਿਛਲੀ ਵਾਰੀ। ਹੁਣ ਮੌਕੇ ਤੇ ਦੇਖੋਗੇ ਤੁਸੀਂ ਕੀ ਕਰਦੇ।
ਅਸੀਂ ਦੇਸ਼ ਦੇ ਕਿਸਾਨ ਬਾਈ। ਹਾਂ, ਮੌਕਾ।
ਧੰਨਵਾਦ ਜੀ ਗੱਲਬਾਤ ਕਰਨ ਲਈ। ਇਹ ਨਾ ਸਰਵਣ ਸਿੰਘ ਪੰਧੇਰ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਮੌਕੇ ਤੇ ਦੇਖਾਂਗੇ ਕਿ ਬੈਰੀਕੇਡਿੰਗ ਤੋੜਨੀ ਆ, ਕੀ ਕਰਨਾ, ਕਿਵੇਂ ਨਹੀਂ ਕਰਨਾ, ਅੱਗੇ ਜਾਣਾ, ਇਹ ਸਭ ਚੀਜ਼ਾਂ ਪ੍ਰਸਥਿਤੀਆਂ ਦਾ ਸਵਾਲ ਹੈਗਾ।
ਬਿਲਕੁਲ ਜੀ, ਜੀ
ਹੁਣ ਦੇਖਣਾ ਹੋਵੇਗਾ ਕਿ ਪ੍ਰਸਥਿਤੀਆਂ Shambhu Border ਤੇ ਕੀ ਬਣਦੀਆਂ ਜਾਂ ਫਿਰ ਹੋਰ ਜਿਹੜੇ ਬਾਰਡਰ ਹੈਗੇ ਨੇ ਹਰਿਆਣਾ ਨੂੰ ਲੱਗਦੇ, ਦਿੱਲੀ ਵੱਲ ਨੂੰ ਜਾਂਦੇ।
ਬਿਲਕੁਲ। ਇੱਥੇ ਤਿਆਰੀ ਸਰਕਾਰ ਵੱਲੋਂ ਕੀਤੀ ਗਈ ਰੋਕਣ ਦੇ ਲਈ, ਲੇਕਿਨ ਕਿਤੇ ਨਾ ਕਿਤੇ ਸਰਕਾਰ ਦੇ ਪਾਲੇ ਵਿੱਚ ਗੇਂਦ ਸੁੱਟਦੇ ਹੋਏ ਪੰਧੇਰ ਵੀ ਨਜ਼ਰ ਆਏ ਨੇ ਕਿ ਇਹ ਸਰਕਾਰ ਇਸ ਦੇ ਲਈ ਸਭ ਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨ ਲਈ ਅੱਗੇ ਜਾ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ, ਲੇਕਿਨ ਬਣੇ ਰਹਿਣਾ ਰਵਿੰਦਰ ਤੁਸੀਂ ਔਰ ਜਸਪ੍ਰੀਤ ਤੁਸੀਂ ਵੀ ਤੇ ਗੁਰਦਰਸ਼ਨ ਤੁਸੀਂ ਬਣੇ ਰਹਿਣਾ। ਪਲ ਪਲ ਦੀ ਜਾਣਕਾਰੀ, ਤਸਵੀਰਾਂ ਲਗਾਤਾਰ ਅੱਜ ਜਿਹੜਾ ਦਿੱਲੀ ਕੂਚ ਕਰਨਾ ਕਿਸਾਨਾਂ ਨੇ, ਉਸ ਦੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਵਾਂਗੇ।